ਮੰਮੀ, ਤੁਸੀਂ ਇੱਥੇ ਬੈਠੇ, ਮੈਂ ਤੁਹਾਨੂੰ ਦੂਜੇ ਰੂਮ 'ਚ ਲੱਭਦੀ ਪਈ।
ਉਹ ਤੇਰੇ ਪਾਪਾ ਦਾ ਫੋਨ ਆਉਣ ਡਿਆ ਸੀ ਤੇ ਤਾਂ ਫਿਰ ਮੈਂ ਇੱਥੇ ਬੈਠ ਕੇ ਸੀ।
ਠੀਕ। ਕੀ ਕਹਿੰਦੇ ਪਾਪਾ?
ਪਾਪਾ ਤੇਰੇ ਕਹਿੰਦੇ ਆ ਵਿਆਹ ਵੱਲੋਂ, ਤੇਰੇ ਵੱਲੋਂ। ਤੇ ਵਿਆਹ ਹੁਣ ਪੁੱਤ ਤੇਰਾ ਹੀ ਕਰਨਾ, ਹੋਰ ਅਸੀਂ ਕਿਹਦਾ ਕਰਨਾ?
ਕਿਹਦਾ ਵਿਆਹ? ਇੰਨੀ ਛੇਤੀ?
ਛੇਤੀ ਹੁਣ ਤੈਨੂੰ ਪਤਾ ਜਦੋਂ ਧੀਆਂ ਮੰਗੀਆਂ ਜਾਣ ਤੇ ਫਿਰ ਜੋ ਬਾਅਦ ਚ ਕੋਈ ਗੱਲਾਂ ਬਾਤ ਨਿਕਲੂਗੀਆਂ ਵੀ ਫੋਨ 'ਚ। ਹੁਣ ਜਦੋਂ ਹੁੰਦੇ ਜਾਂਦੇ ਫਿਰ ਕੋਈ ਨਾ ਕੋਈ ਗੱਲ ਨਿਕਲ ਜਾਂਦੀ ਹੈ। ਇਸ ਕਰਕੇ ਪਾਪਾ ਤੇਰੇ ਹੁਣ ਕਾਹਲੇ ਪੈਣ ਡੇ ਉੱਥੇ ਵੀ ਚੱਲ ਉਹਨਾਂ ਨਾਲ ਸਲਾਹ ਕਰ।
ਤੁਸੀਂ ਮੇਰੀ ਸਲਾਹ ਲੈ ਲੈਣੀ ਤੇ ਮੈਨੂੰ ਪੁੱਛਿਆ ਹੀ ਨਹੀਂ।
ਸਲਾਹ ਪੁੱਤ ਕੋਈ ਨਹੀਂ, ਹੁਣ ਜੇ ਤੂੰ ਮੰਗੀ ਗਈ ਹੈ ਤੇ ਵਿਆਹ ਤੇ ਕਰਨਾ ਹੀ ਆ ਆਪਾਂ।
ਫਿਰ ਵੀ ਮੰਮੀ, ਤੁਸੀਂ ਥੋੜਾ ਜਿਹਾ ਟਾਈਮ ਪਾ ਲੈਣਾ ਸੀ, ਇੰਨੀ ਜਲਦੀ।
ਨਹੀਂ ਪੁੱਤ, ਹੁਣ ਜਿਹੜੀ ਗੱਲ ਹੋ ਗਈ ਹੋ ਗਈ। ਹੁਣ ਤੇਰੀ ਸੱਸ ਨੂੰ ਮੈਂ ਕੀਤਾ ਸੀ ਫੋਨ, ਸਹੁਰੇ ਤੇਰੇ, ਹੁਣ ਉਹ ਜਿਹੜੀ ਤਰੀਕ ਕੱਢ ਕੇ ਦੇਣਗੇ ਫਿਰ ਉਹ ਹੀ ਅਸੀਂ ਕਰ ਲੈਣੀ ਪੱਕੀ।
ਤੇ ਜੇ ਉਹਨਾਂ ਟਾਈਮ ਨਾਲ ਜਲਦੀ ਦੇ ਦਿੱਤੀ ਡੇਟ ਤੇ ਫਿਰ ਆਪਾਂ ਕਰ ਲਾਂਗੇ ਤਿਆਰੀਆਂ ਇੰਨੀ ਛੇਤੀ?
ਤੇ ਕੋਈ ਨਹੀਂ ਪੁੱਤ, ਕਰ ਲਾਂਗੇ।
ਮੰਮੀ, ਫਿਰ ਵੀ ਕੁੜੀਆਂ ਦੀਆਂ ਕਿੰਨੀਆਂ ਤਿਆਰੀਆਂ ਹੁੰਦੀਆਂ ਵਾ, ਜੇ ਸੂਟ ਵੀ ਸਟਿਚ ਕਰਨ ਦੇ ਬੁਟੀਕ ਤੋਂ ਜਲਦੀ ਮਿਲਦਾ ਨਹੀਂ ਆ।
ਕੋਈ ਨਹੀਂ ਪੁੱਤ, ਅੱਜ ਕੱਲ੍ਹ ਸਾਰਾ ਕੁਝ ਰੈਡੀਮੇਡ ਮਿਲ ਜਾਂਦਾ ਵਾ। ਕੋਈ ਨਹੀਂ, ਹੁਣ ਮੈਂ ਬਸ ਉਹਨਾਂ ਦਾ ਫੋਨ ਹੀ ਉਡੀਕਣ ਡਈ ਆ ਤੇ ਜਦੋਂ ਤੇਰੇ ਸਹੁਰਿਆਂ ਦਾ ਫੋਨ ਆ ਗਿਆ, ਡੇਟ ਉਹਨਾਂ ਫਾਈਨਲ ਦੱਸ ਦਿੱਤੀ, ਤੇ ਕੋਈ ਨਹੀਂ ਤੂੰ ਉਦੋਂ ਤੋਂ ਹੀ ਸ਼ਾਪਿੰਗ ਕਰਨੀ ਸ਼ੁਰੂ ਕਰ ਦੀ ਤੇ ਨਾਲੇ ਆਪਣਾ ਸਕੂਲ 'ਚ ਵੀ ਰਿਜ਼ਾਈਨ ਦੇ ਦੀ, ਲਿਖ ਕੇ ਦੇ ਦੀ ਵੀ ਮੈਂ ਨਹੀਂ ਆਉਣਾ। ਠੀਕ ਹੈ? ਹਾਂ, ਕੋਈ ਨਹੀਂ, ਅਸੀਂ ਵਿਆਹ ਝੱਟ ਪੱਟ ਕੀ।
ਠੀਕ।
ਅੱਜ ਪੱਗ ਬੰਨ ਕੇ ਹੀ ਸੌਣਾ, ਲਾਈ ਨਹੀਂ
ਉਹ ਫੋਨ ਜਿਹਾ ਆ ਗਿਆ ਮੈਨੂੰ ਤੇ ਮੈਂ ਉੱਧਰ ਲੱਗ ਪਿਆ।
ਆ? ਅੱਛਾ ਅੱਛਾ।
ਕੋਈ ਨੀ ਲਾਉਣਾ ਪੱਗ।
ਪ੍ਰੀਤੀ, ਫੋਨ ਆਇਆ ਇਹਦੀ ਸੱਸ ਦਾ।
ਕੀ ਕਹਿੰਦੇ?
ਉਹ ਤੇ ਵਿਆਹ ਕਹਿਣ ਡਏ।
ਏਡੀ ਛੇਤੀ?
ਹਾਂ, ਮੈਂ ਤਾਂ ਅੱਗੇ ਹੈਰਾਨ ਆ ਵੀ ਆਂਦੀ ਮੈਂ ਢਿੱਲੀ ਮੱਠੀ ਰਹਿਨੀ ਆ ਤੇ।
ਤੇ ਉਹਦੇ ਪਾਪਾ ਨੇ ਨਹੀਂ ਆਉਣਾ ਬਾਹਰੋਂ?
ਨਹੀਂ ਆਂਦੀ ਉਹਨੇ ਅਜੇ 2 ਸਾਲ ਨਹੀਂ ਆਉਣਾ। ਕੁਛ ਦਾਲ ਚ ਕਾਲਾ ਤੇ ਨਹੀਂ?
ਕੀ ਪਤਾ ਹੁਣ ਇਹ ਉਹਨਾਂ ਨੂੰ ਪਤਾ ਹੋਊ ਕਿ ਏਡੀ ਛੇਤੀ ਪਾਤੀ ਉਹਨਾਂ ਨੇ।
ਨਹੀਂ।
ਆਹੋ। ਕਿੱਦਾਂ ਸ਼ਬਦ, ਤੇਰੇ ਪੇਪਰਾਂ ਪੂਪਰਾਂ ਦਾ ਕੀ ਹਿਸਾਬ ਕਿਤਾਬ ਆ?
ਨਹੀਂ ਨਹੀਂ, ਹਜੇ ਨਹੀਂ ਹੈਗੇ ਪੇਪਰ ਓਦਾਂ ਮੇਰੇ।
ਹੂੰ।
ਨਾਲੇ ਵਧੀਆ ਵਿਆਹ ਤੇ ਨਾਲੇ ਰੌਣਕਾਂ ਲੱਗਣਗੀਆਂ ਘਰ 'ਚ।
ਨਹੀਂ।
ਰੌਣਕਾਂ ਲਾ ਲਾ ਤੇ ਪਿਓ ਕਿੱਡੀ ਦੂਰ ਬੈਠਾ ਜਾ ਕੇ, ਇਕੱਲੇ ਲਾ ਲਾਂਗੇ।
ਹੁਣ ਪਾਪਾ ਨਾਲ ਕਰ ਲੈਂਦੇ ਸਲਾਹ, ਕੀ ਕਹਿੰਦੇ ਆ।
ਉਹ ਤੇ ਮੈਂ ਸ਼ੀਸ਼ੋ ਪੰਜੇ ਚ ਪਈ ਆ ਵੀ ਹੁਣ ਐਡੀ ਛੇਤੀ ਨਾ ਤੇ ਹਾਂ ਕਰਨ ਜੋਗੇ ਨਾ ਨਾ ਕਰਨ ਜੋਗੇ, ਤੇ ਉਹ ਸੱਪ ਦੇ ਮੂੰਹ ਚ ਕੋਹੜ ਕਿਰਲੀ ਵਾਲੀ ਗੱਲ ਆ।
ਚਲੋ ਕੋਈ ਨੀ ਗਾ, ਡੈਡੀ ਨੂੰ ਪੁੱਛੋ ਤੁਸੀਂ ਕੀ ਕਹਿੰਦੇ ਆ ਉਹ।
ਚਲੋ ਭਾਜੀ ਨਾਲ ਕਰ ਲਓ ਸਲਾਹ, ਫੋਨ ਤੇ ਕਰ ਲਓ ਕੀ ਕਹਿੰਦੇ।
ਆਹੋ।
ਕੀਤਾ ਤੇ ਮਾਸੀ ਉਹਨਾਂ ਤਾਂ ਛੇਤੀ ਆ ਨਾ।
ਹਾਂ।
ਐਡੀ ਛੇਤੀ ਹੁਣ
ਹਾਂ, ਐਡੀ ਛੇਤੀ ਤੇ ਆਪਾਂ ਨੀ।
ਫਿਰ ਵੀ 2-3 ਮਹੀਨੇ ਤੇ ਆਪਾਂ ਨੂੰ ਚਾਹੀਦੇ
ਹੂੰ।
ਉਹਨਾਂ ਨੇ ਕੀ ਪਤਾ ਤਿਆਰੀ ਤਿਊਰੀ ਹੋਊਗੀ ਉਹਨਾਂ ਦੀ ਤੇ ਕੋਈ ਜਿਹੜਾ ਐਡੀ ਛੇਤੀ ਕਹਿ ਤਾ ਨਾ।
ਆ। ਉਹਨਾਂ ਦੀ ਤਿਆਰੀ ਤੇ ਆਪਣੀ ਨੀ ਨਾ ਤਿਆਰੀ ਇਸ ਤਰ੍ਹਾਂ।
ਆਹੋ, ਉਹਨਾਂ ਨੂੰ ਤਿਆਰੀ ਆ ਤੇ।
ਗਹਿਣਾ ਤੇ ਮੇਰੇ ਕੋਲ ਪ੍ਰੀਤੀ ਬਣਿਆ ਵਾ।
ਅੱਛਾ।
ਤੇ ਲੀੜਾ ਕੱਪੜਾ ਹੀ ਬਣਾਉਣਾ ਵਾ।
ਮੈਨੂੰ ਵੀ ਕੱਪੜੇ ਬਣਾਉਣੇ।
ਹਾਂਜੀ, ਇਹਨੂੰ ਬਣਾ ਲਓ ਪਹਿਲਾਂ।
ਤੂੰ ਵੀ ਬਣਾ ਲਈ, ਤੇਰੇ ਵੀ ਬਣਾਵਾਂਗੇ।
ਤੇਰੇ ਰੈਡੀਮੇਡ ਲੈ ਆਉਣੇ ਆਪਾਂ ਕੱਪੜੇ ਬਣੇ ਮੈਂ।
ਤੁਹਾਡੇ ਤੇ ਝੱਟ ਬਣ ਜਾਣੇ ਆ ਤੇ ਸਾਡਿਆਂ ਦੀ ਆ।
ਤੇ ਤੂੰ ਸੋਨੂ ਨੂੰ ਫੋਨ ਕਰੀ ਸਵੇਰੇ, ਪੁੱਛੀ ਭਲਾ ਉਹਨੂੰ ਛੁੱਟੀ ਛਾਟੀ ਮਿਲਦੀ
ਪੈਂਟ ਕੋਟ ਸਵਾਵਾਂਗੇ ਉਹਦੇ।
ਨਹੀਂ ਨਹੀਂ, ਤੂੰ
ਹੈ ਕਿ।
ਨਹੀਂ,
ਰੈਡੀਮੇਡ ਹੀ ਲੈ ਲਾ।
ਕੋਈ ਨੀ, ਮੈਂ ਕਰੂੰਗੀ ਫੋਨ।
ਰੈਡੀਮੇਡ ਨਹੀਂ ਨਾ ਸੂਤਰ ਆਉਣਾ ਫਿਰ ਪੈਂਟ
ਆਹੋ।
ਚੱਲ ਜਿੱਦਾਂ ਆਖੇਂਗਾ ਉਦਾਂ ਕਰ।
ਆਪਦੇ ਹਿਸਾਬ ਨਾਲ ਸਵਾਵਾਂਗੇ।
ਚਲੋ ਗਹਿਣਾ ਬਣਿਆ ਤੇ ਆਪ ਤੇ ਸਗੋਂ ਤੁਸੀਂ ਜੇ ਭਾਜੀ ਕਹਿਣਗੇ ਮੈਨੂੰ
ਨਹੀਂ, ਗਹਿਣਾ ਬਣਿਆ, ਮੈਂ ਉਹਦੇ ਚ ਉਹੀ ਪਾਉਂਗੀ।
ਉਹ ਪਾ ਲਿਆ।
ਹਨਾ, ਗਹਿਣੇ ਦਾ ਹੀ ਜ਼ਿਆਦਾ ਖਰਚਾ ਹੁੰਦਾ ਵਾ ਜਿੰਨਾ ਮਹਿੰਗਾ ਹੋਇਆ ਪਿਆ।
ਹਾਂਜੀ।
ਤੇ ਲੀੜਾ ਕੱਪੜਾ ਹੀ ਬਣਾਉਣਾ ਵਾ ਹਨਾ।
ਬਾਕੀ ਕੱਪੜੇ। ਹਾਂ।
ਨਾਲੇ ਉਹ ਤੇਰੇ ਪਾਪਾ ਗੱਲਾਂ ਕਰਦੇ ਹੁੰਦੇ ਸੀ ਇਹਨਾਂ ਦੇ ਵੀ ਮਤਲਬ ਆਪਾਂ ਜ਼ਿਆਦਾ ਖਰਚਾ ਨਹੀਂ ਕਰਨਾ, ਵਿਆਹ ਸਿੰਪਲ ਹੀ ਕਰਾਂਗੇ।
ਅੱਛਾ।
ਹੂੰ। ਚਲੋ ਗਾੜੀ ਉਹਨਾਂ ਦਾ ਵੀ ਵੇਖਣਾ, ਉਹ ਵੀ ਇਕੱਲੀ ਜਨਾਨੀ ਹੈ ਇੱਥੇ ਹਨਾ।
ਹਾਂਜੀ।
ਆਪਾਂ ਘਰ ਦੇ ਘਰ ਦੇ ਜਾ ਕੇ ਫਿਰ ਕੁੜੀ ਵਿਆਹ ਲਿਆਵਾਂਗੇ, ਹੋਰ ਕੀ ਕਰਨਾ।
ਹਾਂ।
ਇਹਦਾ ਕਰ ਲਾਂਗੇ ਫਿਰ ਧੂਮ ਧਾਮ ਨਾਲ।
ਆਹੋ, ਇਹਦੇ ਤੇ ਰੀਝਾਂ ਹਾਂ ਤੇ ਕਰਾ
ਹਾਂ, ਇਹਦੇ ਵਾਰੀ ਕਸਰ ਕੱਢ ਲਾਂਗੇ।
ਆਹੋ।
ਤੇ ਕਰਵਾਉਣਾ ਹੀ ਆ।
ਨਾਲੇ ਹੁਣ ਤੇਰੇ ਪਾਪਾ ਦਾ ਫੋਨ ਵੀ ਬਿਜੀ ਆਈ ਜਾਣ ਡਿਆ, ਮੈਂ ਕਿਹਾ ਪੁੱਛ ਲੈਂਦੇ ਉਹਨੂੰ ਹੀ।
ਅੱਛਾ।
ਹਨਾ। ਆ ਹੀ ਗਿਆ।
ਹਾਂ, ਆ ਗਿਆ ਜੀ।
ਲਾਡੀ ਜਿਹੜੇ ਹੈਗੇ ਨਾ ਬੱਚੇ।
ਹੈਲੋ।
ਹੈਲੋ।
ਹਾਂਜੀ ਹਾਂਜੀ।
ਤੇ ਇੱਕ ਉਹ ਪੱਟਾ ਛੋਟਾ। ਤੇ
ਮੈਂ ਸੁੱਖ ਦੀ ਸੱਸ ਦਾ ਫੋਨ ਆਇਆ।
ਹਾਂਜੀ।
ਉਹ ਤੇ ਕਹਿੰਦੇ ਆ ਮੈਂ ਢਿੱਲੀ ਮੱਠੀ ਰਹਿੰਦੀ ਆ ਭੈਣ ਜੀ, ਵਿਆਹ ਲੈ ਲਓ, ਤਰੀਕ ਮੈਥੋਂ ਇਹ।
ਚਲੋ ਲੈ ਲਓ ਫਿਰ, ਕਰਨਾ ਤੇ ਪੈਣਾ ਹੀ ਆ। 14-15 ਦਾ ਕਰ ਲਓ ਦਸੰਬਰ ਦਾ।
ਅੱਛਾ।
ਹਾਂ।
ਐਡੀ ਛੇਤੀ ਆਪਾਂ ਤਿਆਰੀਆਂ ਕਰ ਲਾਂਗੇ?
ਉਹ ਚੱਲ ਕਰਨਾ, ਉਹ ਗਰੀਬ ਦੇ ਚੁੰਨੀ ਚੜਾਵਾ ਹੀ ਆ।
ਆਹੋ, ਠੀਕ ਆ।
ਆਹੋ ਆਹੋ, 14-15 ਦਾ ਚਲੋ ਕਰ ਲਓ ਫਿਰ, ਕਰਨਾ ਲੈ ਕੇ।
ਅੱਛਾ, ਤੇ ਜੇ ਤੁਹਾਡੇ ਕੋਲ ਨਾ ਆਇਆ ਗਿਆ ਤੇ ਫੇਰ?
ਹਾਂ, ਚਲੋ ਕੋਸ਼ਿਸ਼ ਕਰਾਂਗਾ, ਫਿਰ ਵੇਖ ਲਾਂਗੇ।
ਠੀਕ ਠੀਕ ਆ।
ਹਾਂ ਹਾਂ,
ਫਿਰ ਕਰ ਦਈਏ ਹਾਂ ਉਹਨਾਂ ਨੂੰ
ਕਰ ਦੋ ਕਰ ਦੋ, ਕੋਈ ਗੱਲ।
ਕਿ 14 ਦਸੰਬਰ?
ਆਹੋ, 14 15 ਦਾ ਇੱਥੇ ਕੀ ਜਿਹੜਾ।
ਅੱਛਾ। ਤੁਸੀਂ ਕੁੜਮਣੀ ਨੂੰ ਵੀ ਜ਼ਿਆਦਾ ਕਾਹਲੇ ਆ, ਝੱਟ ਤਰੀਕ ਕੱਢਤੀ ਆ।
ਦੱਸ ਹੈ ਜੀ।
ਹੈਂ?
ਤੇ ਕਰਦਾ ਹੈਗਾ ਹੀ ਆ ਤੇ।
ਮੈਂ ਤਾਂ ਆਖਿਆ ਹਜੇ 6 ਮਹੀਨੇ ਖਲੋਵਾਂਗੇ।
ਨਹੀਂ ਨਹੀਂ, ਕੋਈ ਨਹੀਂ ਆ। ਜਿਹੜਾ ਕੰਮ ਹੋ ਜਾਏ ਉਹ ਚੰਗਾ ਹੁੰਦਾ ਕਿ ਕਰਨਾ ਤਾਂ ਜੀ ਬੱਚਿਆਂ ਦਾ।
ਅੱਛਾ। ਚਲੋ ਠੀਕ ਆ।
ਠੀਕ ਹੈ ਜੀ।
ਲੈ, ਮੈਨੂੰ ਲੱਗਦਾ ਇਹਨਾਂ ਦੀ ਕੁੜਮ ਕੁੜਮਣੀ ਦੀ ਗਿੱਟ ਮਿੱਟ ਹੁੰਦੀ ਹੋਣੀ ਆ, ਕਿਤੇ ਫੋਨ ਹੀ ਨਾ ਕਰਦੇ ਹੋਣੇ ਇੱਕ ਦੂਜੇ ਨੂੰ। ਹੈਂ?
ਜਿਹੜੇ ਉਹ ਵੀ ਭਾਜੀ ਵੀ ਆਂਦਾ ਕਰ ਦੋ,
ਉਹਨੇ ਤੇ ਮਿੰਟ ਚ ਤਰੀਕ ਮੇਥੀ ਹੁੰਦਾ 14-15 ਦਾ ਚਾਂਸ ਹੈਗੇ ਆ ਵੀ ਜੇ ਮੈਂ ਆ ਸਕਾਂ ਤੇ
14-15 ਦਾ ਕਰ ਦੋ,
ਦਸੰਬਰ ਦੇ।
ਸਕਾਂ ਤੇ
ਤੇ ਜੇ ਨਹੀਂ ਆ
ਅੱਛਾ।
ਤੇ ਜਾਂ 14 ਜਾਂ 15 ਦਾ ਕਰ ਲਓ, ਜੇ ਆ ਜਾਊਗਾ ਤਾਂ ਵੀ ਠੀਕ, ਜੇ ਨਾ ਆਇਆ ਜਾਊ ਤਾਂ ਵੀ ਠੀਕ ਆ।
ਸਕਿਆ ਤਾਂ ਫਿਰ ਤਾਂ ਵੀ ਠੀਕ ਹੈ।
ਆਹੋ, ਫਿਰ ਉਹਨਾਂ ਕੋਲ ਸੋਚ ਕੇ ਹੀ ਆਖਿਆ ਹੋਊਗਾ ਸ਼ਾਇਦ ਆ ਜਾਣ, ਜੇ ਤੇ ਚੰਗਾ ਹੀ ਆ, ਨਾ ਆਉਣਗੇ ਫਿਰ ਕੋਈ ਨਹੀਂ ਆ।
ਵੈਸੇ ਮੈਂ ਇੱਕ ਚੀਜ਼ ਤੋਂ ਹੈਰਾਨ ਆ ਪ੍ਰੀਤੀ, ਕੁੜਮਣੀ ਨੇ ਫੋਨ ਜਲਦਬਾਜ਼ੀ ਚ ਕਰਤਾ ਤੇ ਕੁੜਮ ਨੇ ਉਸ ਤੋਂ ਪਹਿਲਾਂ ਜਿੱਦਾਂ ਤਰੀਕ ਲਿਖ ਕੇ ਰੱਖੀ ਹੁੰਦੀ ਆ।
ਉਹਨੇ
ਹਾਂ, ਮਿੰਟ 'ਚ ਹੀ ਉਹਨੇ ਹੈ
ਹੈਂ?
ਮਿੰਟੋ ਮਿੰਟ ਹੀ ਕਹਿ ਤਾ 14-15 ਦਾ ਰੱਖ,
ਬੋਲਤੀ ਹੈ, ਪਹਿਲਾਂ ਹੀ ਜਿਵੇਂ ਸੋਚ ਕੇ ਬੈਠਾ ਹੁੰਦਾ।
ਰੱਖ ਲਓ, ਸੋਚ ਕੇ ਬੈਠੇ ਆ।
ਕਿਤੇ ਗੱਲ ਗੁੱਲ ਕਰਦੇ ਹੋਣੇ ਇਹ ਫੋਨ ਤੇ ਫਿਰ।
ਕਿਤੇ ਕੁੜਮਣੀ ਨੇ ਕੁੰਡੀਆਂ ਹੀ ਨਾ ਫਸਾਈਆਂ ਹੋਣ।
ਮੁੰਡੇ ਨੇ ਕੁੜੀ ਨਾਲ ਫਸਾ ਲਿਆ ਤੇ।
ਕੁੜਮ ਨੇ ਕੁੜਮਣੀ ਨਾਲ ਫਸਾ ਲਈਆਂ ਹੁਣ।
ਆਹੋ।
ਕਿਉਂ ਸ਼ਬਦ ਹੈ ਨਾ? ਇਹ ਨਾ ਤੇਰੀ ਮੰਮੀ ਵੇਂਦੀ ਰਹਿ ਜੇ।
ਨਹੀਂ ਨਹੀਂ।
ਕੋਈ ਨੀ, ਨਵੀਂ ਲੈ ਆਵਾਂਗੇ।
ਆਹੋ, 14 ਦਸੰਬਰ। ਚਲੋ ਮਹਾਰਾਜ ਗਾੜੀ ਸਵੇਰੇ ਬਾਬੇ ਗਾੜੀ ਅਰਦਾਸ ਕਰਕੇ ਆਊਂ, ਮਹਾਰਾਜ ਤੂੰ ਹੀ ਆ ਸੱਚੇ ਪਾਤਸ਼ਾਹ, ਹੁਣ ਜੇ ਗਰੀਬਾਂ ਨੇ
ਚਲੋ ਦੱਸ ਦੋ ਉਹਨਾਂ ਨੂੰ।
ਕੋਈ ਨੀ ਮੰਮੀ, ਪੈਸੇ ਖੋਲ ਹੁਣ ਕਿਹੜੀ ਚੀਜ਼ ਆ ਬਾਜ਼ਾਰੋਂ ਨਹੀਂ ਮਿਲਦੀ, ਸਭ ਮਿਲ ਜਾਂਦੀ।
ਵੇਖਣਾ ਹੈ। ਨਹੀਂ, ਚੀਜ਼ ਤੇ ਚਲੋ ਮਿਲ ਜਾਂਦੀ ਪੁੱਤ, ਫੇਰ ਵੀ ਕੋ ਹੁੰਦਾ ਵੀ ਕੋਈ ਥੋੜਾ ਜਿਹਾ ਸਮਾਂ ਹੋਵੇ, ਕੋਈ ਕੱਪੜੇ ਹੀ ਨਹੀਂ ਅੱਜ ਕੱਲ੍ਹ ਸੀ ਕੇ ਦਿੰਦੀਆਂ ਛੇਤੀ ਬੁਟੀਕਾਂ।
ਹਾਂ। ਉਹ ਚਲੋ ਕੋਈ ਨੀ, ਇੱਕ ਦੋ ਤਿੰਨ ਹੀ ਜਗ੍ਹਾ ਦੇ ਦਿਓ ਨਾ, ਇੱਕੇ ਜਗ੍ਹਾ ਨਾ ਦਿਓ ਸਾਰੇ। ਹੋਰ ਕੀ ਆ, ਵੰਡ ਕੇ ਦੇ ਦਿਓ।
ਆਹੋ।
ਕਰੇਗਾ ਫਿਰ ਕੰਮ ਭੱਜ ਭੱਜ ਕੇ ਸਾਰੇ।
ਆਹੋ, ਜਿਹੜੇ ਮੇਰੇ ਕਰਨ ਵਾਲੇ ਹੋਊਗੇ ਤੇ ਚੱਲ ਮੈਂ ਉਹਦੇ ਕਰ ਦੂੰ ਸਾਰੇ, ਬਾਜ਼ਾਰ ਬਜ਼ੂਰ ਨਾਲ ਚੱਲ ਜੂ ਤੁਹਾਡੇ।
ਬਾਜ਼ਾਰ ਜਾਣ ਨੂੰ ਤਾਂ ਬਹੁਤ ਸ਼ੇਰ ਆ। ਬਾਜ਼ਾਰ ਨਹੀਂ ਤੂੰ ਜਾਣਾ, ਤੂੰ ਦੁਕਾਨ ਤੇ ਵਿਆਹ ਕਰਨਾ ਤੇ ਇਹ ਜਾਊਗਾ ਬਾਜ਼ਾਰ, ਠੀਕ ਆ? ਤੂੰ ਦੁਕਾਨ ਸਾਂਭਣੀ ਆ। ਕੱਪੜੇ ਜਿੱਦਾਂ ਦੇ ਕਹੇਂਗੇ ਉਦਾਂ ਦੇ ਮਿਲ ਜਾਣਗੇ ਤੈਨੂੰ।
ਸਾਂਭੇਗਾ।
ਕੱਪੜੇ ਤੇ ਫਿਰ ਆਪਣੇ ਮੈਂ ਆਪ ਲੈਣ ਜਾਊਂਗਾ।
ਜਿਹੜੀ ਚੀਜ਼ ਚਾਹੀਦੀ ਤੇ ਉਹ ਤੂੰ ਆਪ
ਚੱਲ ਕੱਪੜੇ ਆਪ ਲੈ ਆਈ।
ਆਪ ਲੈ
ਚੱਲ ਜੀ ਵੀਰ।
ਹੈ।
ਆਈ, ਆਪਣੇ ਕੱਪੜੇ ਲੈ ਆਈ ਤੂੰ ਆਪ।
ਆਹੋ, ਜਿੱਥੇ ਤੇਰੀ ਲੋੜ ਪਊ ਬਾਜ਼ਾਰ ਜਾਣ ਦੀ, ਉੱਥੇ ਤੈਨੂੰ ਖੜਿਆ ਕਰਾਂਗੇ। 14 ਦਸੰਬਰ ਤੇ
ਹਲਵਾਈਆਂ ਹਲਵਾਈਆਂ ਦਾ ਦੇਖਣਾ ਪੈਂਦਾ ਕਈ ਵਾਰੀ, ਟਾਈਮ ਉਹਨਾਂ ਦਾ ਵੀ ਨੀ ਟਾਈਮ ਹੁੰਦਾ।
ਹੁਣ ਅਜੇ ਉਹ ਥੋੜਾ ਬਿਜੀ, ਥੋੜੀ ਜਿਹੀ ਗੱਲ ਕੀਤੀ ਆ, ਕਰਨਗੇ ਫੋਨ ਫੇਰ ਪਾਪਾ ਤੇਰੇ।
ਕੋਈ ਨੀ, ਮੈਂ ਪੁੱਛਦਾ ਹਲਵਾਈ ਮਿਲ ਜਾਣੇ, ਕੋਈ ਨੀ ਅੱਡੇ ਤੋਂ ਪੁੱਛ ਲੈਨੇ ਆ।
ਫਿਰ ਆਹੋ, ਫਿਰ ਆਪਾਂ ਵੇਖ ਲਾਂਗੇ ਜਿੱਦਾਂ ਦਾ ਵੀ ਹੋਊਗਾ ਹਿਸਾਬ ਕਿਤਾਬ।
ਹਾਂ।
ਆਪਾਂ ਜ਼ਿਆਦਾ ਖਲਾਰਾ ਤੇ ਪਾਉਣਾ ਨਹੀਂ ਆ।
ਹਾਂ, ਚਲੋ ਠੀਕ।
ਆਹੋ, ਲੋਕੀ ਖਾ ਪੀ ਕੇ ਗਾਂਹ ਜਾਂਦੇ ਆ, ਆਪਾਂ ਕੁੜੀ ਵਿਆਹ ਕੇ ਲਿਆਉਣੀ ਆਰਾਮ ਨਾਲ।
ਹਾਂ।
ਆਹੋ, ਚਲੋ ਠੀਕ ਆ ਫਿਰ, ਚਲੋ ਸੌਵਾਂ ਹੁਣ ਫਿਰ, ਟਾਈਮ ਬੜਾ ਹੋ ਗਿਆ ਪੁੱਤ।
ਠੀਕ, ਚਲ ਆ ਕੇ।
ਆਹੋ, ਚਲੋ ਜਾਓ। ਚੱਲ ਪ੍ਰੀਤੀ, ਪੈ ਜਾ ਤੂੰ ਵੀ। ਹਾਂ, ਸਤਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਤੇਰੀ ਵਾਹਿਗੁਰੂ ਜੀ, ਵਾਹਿਗੁਰੂ ਜੀ। ਪ੍ਰੀਤੀ,
ਹਾਂਜੀ।
ਉੱਠ, ਬਣਾ ਚਾਹ ਚੂ, ਮੈਂ ਇਸ਼ਨਾਨ ਕਰ ਲਾਂ ਫਿਰ। ਤੇ
ਠੀਕ।
ਸੁੱਖ ਹੋਣੀ ਲੇਟ ਹੋ ਜਾਂਦੇ ਆ ਰੋਜ਼ ਹੀ। ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਜੀ।
ਚਲ ਆ ਸ਼ਬਦ, ਚੱਲੀਏ, ਆ ਗਿਆ, ਲੇਟ ਹੋ ਗਏ ਅੱਗੇ।
ਅਵੇ ਆ ਗਿਆ, ਆ ਗਿਆ ਵੀਰ ਜੀ।
ਚਲ ਆ ਆ ਗਿਆ।
ਖਾ ਲਈ ਰੋਟੀ ਤੂੰ ਵੀ?
ਹਾਂਜੀ।
ਅੱਛਾ, ਮੈਂ ਕਰਦਾ ਉਹਦੀ ਸੱਸ ਨੂੰ ਫੋਨ ਫਿਰ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਹਾਂਜੀ ਹਾਂਜੀ, ਠੀਕ ਠਾਕ ਜੀ, ਵਧੀਆ। ਤੁਸੀਂ ਸੁਣਾਓ ਆਪਣਾ?
ਠੀਕ। ਹਾਂਜੀ, ਠੀਕ ਹੈ ਜੀ, ਵਧੀਆ ਸਾਡਾ ਵੀ।
ਅੱਛਾ ਜੀ।
ਹਾਂਜੀ ਹਾਂਜੀ, ਆਇਆ ਸੀ ਇਹਦੇ ਪਾਪਾ ਦਾ ਫੋਨ, ਫਿਰ ਕੀਤੀ ਗੱਲ ਅਸੀਂ। ਤੇ ਉਹ ਮੈਂ ਰਾਤੀ ਤੁਹਾਨੂੰ ਦੱਸਣਾ ਸੀ ਤੇ ਫਿਰ ਮੈਂ ਕਿਹਾ ਹੁਣ ਸੌਂ ਗਏ ਹੋਣੇ ਆ।
ਅੱਛਾ ਜੀ। ਨਹੀਂ ਨਹੀਂ, ਕੋਈ ਨੀ, ਕਰ ਦੇਣਾ ਸੀ ਤੁਸੀਂ ਫੋਨ।
ਹਾਂ, ਠੀਕ ਹੈ। ਮੈਂ ਕਿਹਾ ਕਿਸੇ ਵੇਲੇ ਬੰਦਾ ਟਾਈਮ ਨਾਲ ਪੈ ਜਾਂਦਾ। ਤੇ ਉਹ ਫਿਰ 14 ਕੁ ਦਸੰਬਰ ਦਾ ਕਹਿੰਦੇ, 14 ਦਸੰਬਰ ਫਾਈਨਲ ਕੀਤੀ ਆ।
14 ਦਸੰਬਰ ਕੀਤੀ ਹੈ?
ਹਾਂਜੀ ਹਾਂਜੀ। ਤੇ
ਤੇ ਇੰਨੀ ਛੇਤੀ ਕਰ ਲਿਆ ਤੁਸੀਂ?
ਆਪੇ ਤੁਸੀਂ ਛੇਤੀ ਕਿਹਾ ਤੇ ਹੁਣ ਫਿਰ ਅਸੀਂ ਛੇਤੀ ਕਰਨਾ ਸੀ।
ਝਟਪਟ ਹੀ ਕਰ ਲਿਆ ਤੇ।
14 ਦਸੰਬਰ ਕੱਢੀ ਤਰੀਕ।
ਅੱਛਾ।
ਤੇ ਫਿਰ ਕਰੋ ਤਿਆਰੀਆਂ ਹੁਣ ਤੁਸੀਂ।
ਚਲੋ ਕੋਈ ਨੀ ਭੈਣ ਜੀ, ਤੇ ਇੰਨਾ ਕੁ ਭੈਣ ਜੀ ਫਿਰ ਸਾਨੂੰ ਦੱਸ ਦੇਣਾ ਸੀ ਕਿ ਬਰਾਤ 'ਚ ਕਿੰਨੇ ਕੁ ਮੈਂਬਰ ਆਉਣਗੇ, ਕਿੰਨੇ ਕੁ?
ਉਹ ਨਾ ਤੁਸੀਂ ਟੈਨਸ਼ਨ ਲਓ, ਬਰਾਤ ਜ਼ਿਆਦਾ ਨਹੀਂ, ਅਸੀਂ ਘਰ ਦਾ ਘਰ ਦਾ ਪਰਿਵਾਰ ਹੀ ਆਵਾਂਗੇ ਆਪਾਂ ਤੇ ਜ਼ਿਆਦਾ ਨਹੀਂ ਆਪਾਂ ਖਿਲਾਰਾ ਪਾਉਣਾ।
ਹਾਂ।
ਬਸ ਅਸੀਂ ਘਰ ਦੀ ਫੈਮਿਲੀ ਦੋ ਚਾਰ ਜਾਣੇ ਹੀ, ਹਾਂ।
ਅੱਛਾ ਜੀ। ਚਲੋ ਠੀਕ ਹੈ ਜੀ।
ਹਾਂਜੀ ਹਾਂਜੀ।
ਵਧਾਈਆਂ ਫਿਰ ਤੁਹਾਨੂੰ ਬਹੁਤ ਬਹੁਤ।
ਹਾਂ, ਤੁਹਾਨੂੰ ਵੀ ਵਧਾਈਆਂ ਜੀ, ਕਿਉਂਕਿ ਇਹਦੇ ਪਾਪਾ ਵੀ ਦੂਰ ਆ, ਮਤਲਬ ਤਰੀਕ ਉਹਨਾਂ ਨੇ ਹੀ ਇਹ ਦੱਸੀ ਆ। ਮਤਲਬ ਚਾਂਸ ਆ ਵੀ ਜੇ ਇਹਨਾਂ ਦੇ ਵਿੱਚ ਆ ਜਾਣ, ਜੇ ਨਾ ਆਇਆ ਗਿਆ ਤੇ ਫੇਰ ਸਾਨੂੰ ਵੀ ਇਕੱਲਿਆਂ ਨੂੰ ਹੀ ਕਰਨਾ ਪੈਣਾ। ਤੇ ਉਹਨਾਂ ਦੇ ਹਿਸਾਬ ਨਾਲ ਤਰੀਕ ਸਿਲੈਕਟ ਹੋਈ ਆ ਤੇ ਕਹਿੰਦੇ ਇਹਦੇ ਵਿੱਚ ਚਾਂਸ ਤੇ ਹੈਗੇ ਆ ਕਿ ਮੈਂ ਦੋ ਕੁ ਦਿਨ ਤਿੰਨ ਲਈ ਆ ਜਾਵਾਂ। ਤੇ ਕਹਿੰਦੇ ਤੁਸੀਂ ਕਰੋ ਤਿਆਰੀਆਂ, ਤੇ ਜੇ ਨਾ ਆਇਆ ਜਾਊ ਤੇ ਫਿਰ ਜਿਹੜਾ ਮਿਥਿਆ ਉਹ ਤੇ ਹੁਣ ਆਪਾਂ ਕਰਨਾ ਹੀ ਕਰਨਾ।
ਅੱਛਾ ਜੀ। ਚਲੋ ਠੀਕ ਹੈ ਜੀ।
ਹਾਂਜੀ ਹਾਂਜੀ। ਚਲੋ ਠੀਕ ਹੈ, ਮੈਂ ਕਿਹਾ ਦੱਸਦਾ ਫਿਰ।
ਠੀਕ ਹੈ ਜੀ।
14 ਦਸੰਬਰ, ਤੁਹਾਨੂੰ ਵਧਾਈਆਂ ਜੀ।
ਚਲੋ ਵਧਾਈਆਂ ਤੁਹਾਨੂੰ ਫਿਰ ਬਹੁਤ ਬਹੁਤ ਤੁਹਾਨੂੰ ਭੈਣ ਜੀ।
ਹਾਂਜੀ, ਫਿਰ ਡੇਟ ਫਿਕਸ ਆਪਣੀ ਇਹੋ ਫਾਈਨਲ ਜੇ ਹੁਣ।
ਠੀਕ ਹੈ ਜੀ, ਠੀਕ ਹੈ।
ਹਾਂ, ਚਲੋ ਠੀਕ ਹੈ ਭੈਣ ਜੀ।
ਚੰਗਾ ਜੀ।
ਲੈ, ਹੁਣ ਆਂਦੀ ਇਹ ਏਡੀ ਛੇਤੀ, ਆਪੇ ਨੀ ਤੂੰ ਸਾਨੂੰ ਪਹਿਲਾਂ ਕਿਹਾ।
ਕੀ ਆਂਦੇ? ਆਹ ਪਹਿਲਾਂ ਆਪੇ ਆਂਦੇ ਕਰ ਲਈਏ ਦਸ ਛੇਤੀ ਛੇਤੀ ਤੇ ਹੁਣ।
ਆਹੋ, ਉਦੋਂ ਆਂਦੀ ਜ਼ਿਆਦਾ ਟਾਈਮ ਨਹੀਂ ਪਾਉਣਾ ਭੈਣ ਜੀ, ਮੈਂ ਢਿੱਲੀ ਮੱਠੀ ਰਹਿੰਦੀ ਹਾਂ।
ਹਾਂਜੀ।
ਤੇ ਹੁਣ ਅਸੀਂ ਆਪਣਾ ਵੇਖ ਕੇ ਤੈਨੂੰ ਦੱਸਣਾ ਜਾਂ ਸਾਨੂੰ ਤਰੀਕ ਕੱਢ ਕੇ ਦੱਸ ਦਿੰਦੇ।
ਹਾਂ। ਕੀ ਆਂਦੀ, ਠੀਕ ਆ?
ਹਾਂ, ਠੀਕ ਆਂਦੀ। ਹਮ,
ਦੀਦੀ, ਫਿਰ ਗਹਿਣੇ ਗੁਣੇ ਦਾ ਕਿੱਦਾਂ ਕਰਨਾ ਵਾ?
ਗਹਿਣਾ ਪ੍ਰੀਤੀ ਹੈਗਾ ਵਾ।
ਅੱਛਾ।
ਇਹਦੇ ਸੁੱਖ ਦੀ ਮੰਮੀ ਦੇ ਸੈੱਟ ਹੀ ਦੋ।
ਅੱਛਾ।
ਗਹਿਣਾ ਸਾਰਾ ਮੇਰੇ ਕੋਲ ਹੀ ਆ।
ਅੱਛਾ।
ਤੇ ਉਹਦਾ ਇੱਕ ਸੈੱਟ ਦੂਜਾ ਵਾ ਤੇ ਇੱਕ ਕਿੱਟੀ ਸੈੱਟ ਵਾ।
ਤੇ ਕਿੱਟੀ ਸੈੱਟ ਫਿਰ ਤੁਸੀਂ,
ਤੇ ਮੇਰਾ ਇਰਾਦਾ ਕਿੱਟੀ ਸੈੱਟ ਆਪਾਂ ਪਾ ਦਿੰਨੇ ਆ।
ਹਾਂਜੀ, ਉਹ ਪਾ ਦਿਓ ਤੇ ਬਾਕੀ ਤੁਸੀਂ ਸ਼ਬਦ ਜੋਗਾ ਰੱਖ ਲਓ।
ਹਨਾ, ਬਾਕੀ ਰੱਖ ਲੈਂਦੇ ਆਪਾਂ।
ਹਾਂਜੀ।
ਤਾਂਹੀਓ ਤੇ ਮੈਂ ਵੀ ਕਿਹਾ, ਮੈਂ ਕਿਹਾ ਜੇ ਉਹ ਪਿਓ ਤੋਂ ਬਿਨਾਂ ਸਾਰ ਲੈਣ ਲੱਗੇ ਆ ਤੇ ਆਪਾਂ ਵੀ ਫਿਰ ਮਿੱਥ ਦਿੰਦੇ ਦੇਣ, ਸਾਨੂੰ ਕੀ ਹੈ ਫਿਰ, ਹਨਾ।
ਹਾਂਜੀ। ਹਾਂ, ਮੇਥ
ਜੇ ਉਹ ਆ ਗਿਆ ਤਾਂ ਉਹਨੇ ਤਾਂ ਕਹਿਣਾ ਆ ਵੀ ਕਰਦੇ, ਆ ਵੀ ਕਰਦੇ। ਕਿੱਟੀ ਸੈੱਟ ਮੈਂ ਪਾ ਦਿੰਨੀ ਆ ਤੇ ਦੂਜਾ ਸੈੱਟ ਮੈਂ ਸ਼ਬਦ ਵਾਸਤੇ ਰੱਖ ਲੂੰਗੀ।
ਹਾਂਜੀ। ਹਾਂ, ਉਹਦੀ ਵਹੁਟੀ ਵਾਸਤੇ ਰੱਖ ਲਓ ਤੁਸੀਂ।
ਆਹੋ, ਕੜਾ ਵੀ ਹੈ ਇਹਦੇ ਪਿਓ ਦਾ ਹੈਗਾ, ਛਾਪਾਂ ਦੋ ਤਿੰਨ।
ਅੱਛਾ।
ਮੇਰਾ ਵੀ ਚੈਨੀ ਸੈੱਟ ਜਾਂ ਮੇਰਾ ਵੀ ਹੈਗਾ ਉਸ ਤਰ੍ਹਾਂ ਚੈਨੀ, ਉਹ ਜ਼ਿਆਦਾ ਥੋੜਾ ਹੌਲਾ ਵਾ, ਚਲੋ ਕਿੱਟੀ ਸੈੱਟ ਪਾ ਦਿੰਦੀ ਹਾਂ ਹਨਾ।
ਚਲੋ ਉਹ ਪਾ ਦਿਓ, ਕੋਈ ਨਹੀਂ, ਹਾਂਜੀ।
ਆਹੋ, ਇੰਨਾ ਕੁ ਪਾ ਦੇਣਾ। ਛਾਪ ਆ ਉਹਦੇ ਨਾਲ ਇੱਕ, ਤੇ ਗਲ ਦੀ ਹੋ ਗਈ ਤੇ ਕੰਨਾਂ ਦੇ ਹੋ ਗਏ, ਇਹੋ ਕੁਛ ਹੀ ਹੁੰਦਾ, ਇੰਨੀ ਤੇ ਮਹਿੰਗਾਈ ਆ।
ਅੱਛਾ। ਹਾਂਜੀ। ਹਾਂਜੀ।
ਨਾਲੇ ਆਪਾਂ ਕਿਹੜਾ ਚੁੰਨੀ ਚੜਾਵਾ ਹੀ ਕਰਨਾ, ਇੰਨਾ ਕੁ ਬੜਾ ਵਾ।
ਤੇ ਹੋਰ।
ਤੇ ਨਿਬੜ ਗਿਆ ਸਾਰਾ ਰਸੋਈ ਸਾਈ ਦਾ?
ਹਾਂਜੀ, ਨਿਬੜ ਗਿਆ।
ਤੇ ਅੱਜ ਤੇ ਨਹੀਂ ਰੋਟੀ ਖਾਣ ਆਉਣਾ ਉਹਨਾਂ ਨੇ, ਆਖਣ ਡਏ ਸੀ ਉੱਥੇ ਲਾਗੇ ਲੰਗਰ ਲੱਗਣਾ, ਛਕ ਲਾਂਗੇ ਮੰਮੀ।
ਹਾਂਜੀ, ਨਹੀਂ।
ਤੇ ਆਪਾਂ ਫਿਰ ਉਧਰ ਤਾਈ ਵੱਲੋਂ ਹੋ ਆਈਏ, ਦੱਸ ਆਈਏ ਉਹਨੂੰ ਵੀ, ਮੁੜ ਕੇ ਗੁੱਸਾ ਕਰਨਾ ਉਹਨੇ ਹਨਾ।
ਚਲੋ। ਹਾਂਜੀ।
ਤੇ ਉਧਰੋਂ ਹੋ ਆਉਂਦੇ ਆਪਾਂ।
ਚਲੋ।
ਚੱਲ ਜਾਈਏ ਘੜੀ, ਬੂਹਾ ਮਾਰਦੇ ਹਾਂ। ਆਹੋ ਮਾਰ, ਚਲ ਆ ਜਾ, ਦਰਵਾਜ਼ਾ ਢੋ ਦੇ ਮਾੜਾ ਜਿਹਾ।